ਕਿ ਜਿਹੜੀ ਚੀਜ਼ ਲੋਕਾਂ ਦੀ ਗੁਆਚ ਜਾਂਦੀ ਹੈ, ਉਹ ਤੁਹਾਡੇ ਕੋਲ ਆਉਂਦੇ ਨੇ ਕਿ ਗਰੋਵਰ ਸਾਹਿਬ, ਸਾਡੀ ਇਹ ਚੀਜ਼ ਹੈ, ਲੱਭਦੀ ਨਹੀਂ ਪਈ, ਹੈ ਨਾ, ਇਹ ਮੈਂ ਮੁੰਦਰੀ ਕਿਤੇ ਰੱਖਤੀ, ਪਤਾ ਨਹੀਂ ਲੱਭਦੀ ਨਹੀਂ ਪਈ। ਕਿਸੇ ਨੂੰ ਸ਼ੱਕ ਹੋ ਜਾਂਦਾ, ਆਪਣੇ ਸਰਵੈਂਟ ਤੇ ਸ਼ੱਕ ਹੋ ਜਾਂਦਾ, ਕਿਸੇ ਤੇ ਸ਼ੱਕ ਹੋ ਜਾਂਦਾ ਜੀ ਕੋਈ ਚੁੱਕ ਕੇ ਲੈ ਗਿਆ। ਉਹ ਤੁਸੀਂ ਕਿਵੇਂ ਲੱਭਾ ਦਿੰਦੇ ਹੋ, ਕਿਵੇਂ ਕਰਦੇ, ਕਿਹੜੀ ਸਾਇੰਸ ਹੈ, ਕੀ ਆ, ਇਹਦੇ ਬਾਰੇ ਜਾਣਕਾਰੀ ਦਿਓ।
ਨਹੀਂ, ਸਾਇੰਸ ਤੇ ਇਹੋ ਹੀ ਆ। ਐਸਟ੍ਰੋਲੋਜੀ ਵੈਦਿਕ।
ਓਕੇ।
ਸਿਰਫ ਤੁਹਾਡਾ ਦਿਮਾਗ ਉੱਥੇ ਪਹੁੰਚਣਾ ਚਾਹੀਦਾ, ਕੁਝ ਉਹ ਪ੍ਰਭੂ ਦੀ ਕਿਰਪਾ ਵੀ ਚਾਹੀਦੀ ਆ। ਕਿਸੇ ਨੇ ਨਾ ਲੋਨ ਲੈਣਾ ਸੀ ਤੇ ਉਹਨਾਂ ਦੀ ਨਾ ਰਜਿਸਟਰੀ ਰੱਖ ਕੇ ਲੋਨ ਲੈਣਾ, ਰਜਿਸਟਰੀ ਨਹੀਂ ਲੱਭੇ। ਕਹਿੰਦੇ ਜੀ ਮੇਰੀ ਰਜਿਸਟਰੀ ਨਹੀਂ ਲੱਭਦੀ ਪਈ। ਮੈਂ ਪ੍ਰਸ਼ਨ ਲਾਇਆ, ਮੈਂ ਕਿਹਾ ਜੀ ਤੁਹਾਡੀ ਰਜਿਸਟਰੀ ਜਿਹੜੀ ਨਾ ਬਰਤਨਾਂ 'ਚ ਪਈ ਆ। ਉਹ ਕਹਿੰਦੇ ਬਰਤਨਾਂ ਦਾ ਤਅੱਲਕ ਕੀ ਹੈ ਜੀ ਰਜਿਸਟਰੀ ਦੇ ਨਾਲ, ਉੱਥੇ ਕੌਣ ਰੱਖੇਗਾ? ਮੈਂ ਆਪਣੀ ਵਾਈਫ ਨੂੰ ਫੋਨ ਕਰੋ। ਉਹਨੇ ਵਾਈਫ ਨੂੰ ਫੋਨ ਕੀਤਾ। ਮੈਂ, ਭਾਬੀ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਜਿੱਥੇ ਤੁਹਾਡੇ ਬਰਤਨ ਜਾ ਕੇ ਰਜਿਸਟਰੀ ਫੜ ਲਓ, ਉੱਥੇ ਵੀ ਜਾ। ਉਹ ਗਏ, ਉਹਨਾਂ ਨੇ ਦੇਖਿਆ ਦੁਖਿਆ ਤੇ ਉਹਨਾਂ ਦੇ ਨਾ ਚਾਂਦੀ ਦੇ ਬਰਤਨ ਸੀਗੇ, ਰਜਿਸਟਰੀ ਉਹਦੇ ਵਿੱਚ ਪਈ ਸੀ।
ਅੱਛਾ।
ਤੇ ਮੇਰੀ ਕੱਲ੍ਹ ਉਹਨਾਂ ਨਾਲ ਗੱਲ ਵੀ ਹੁੰਦੀ ਪਈ ਸੀ ਕਿ ਮੇਰਾ ਰਸਤਾ ਪੋਡਕਾਸਟ ਕਹਿੰਦਾ ਮੈਂ ਆ ਕੇ ਪਰਸਨਲ ਪੇਸ਼ ਹੋ ਕੇ ਕਹਿ ਸਕਦਾ ਕਿ ਮੇਰੀ ਇਸ ਤਰ੍ਹਾਂ ਰਜਿਸਟਰੀ ਲੱਭੀ।
ਅੱਛਾ, ਤੇ ਲਓ ਜੀ, ਸੁਣ ਲਓ ਤੁਸੀਂ ਕਿ ਜੇ ਤੁਹਾਡੀ ਕੋਈ ਚੀਜ਼ ਗਵਾਚੀ ਆ ਤੇ ਤੁਸੀਂ ਗਰੋਵਰ ਸਾਹਿਬ ਨਾਲ ਕੰਟੈਕਟ ਕਰੋ।